ਸੁਜਾਨਪੁਰ ਦੇ ਪੁਲ ਨੰਬਰ ਪੰਜ ਨੇੜੇ ਅ, ਸਰਕਾਰੀ ਜਗ੍ਹਾ ਦੇ ਉੱਪਰ ਇੱਕ ਨ- ਨਜਾਇਜ਼ ਕਬਜ਼ਾ ਹੋਣ ਦਾ ਮਾਮਲਾ ਪ੍ਰਕਾਸ਼ ਦੇ ਵਿੱਚ ਆਇਆ ਸੀਗਾ, ਜਿਸ ਤੋਂ ਬਾਅਦ KRT News Network ਵੱਲੋਂ ਇੱਕ ਖਬਰ ਦਿਖਾਈ ਗਈ ਸੀਗੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਮੌਕੇ ਤੇ ਆ ਕੇ ਕ- ਜਿਹੜਾ ਕੰਮ ਰੁਕਾਇਆ ਗਿਆ ਸੀਗਾ, ਪਰ ਦੁਬਾਰਾ ਉਹ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਔਰ ਅ, ਉਹਨਾਂ ਨੇ ਅ, ਜਿਹੜੇ ਦੁਕ- ਕਬਜ਼ਾ ਕਰ ਰਹੇ ਨੇ, ਉਹਨਾਂ ਵੱਲੋਂ ਟੈਂਟ ਲਗਾ ਕੇ ਅੰਦਰ ਖਾਤੇ ਟੈ- ਲੈਂਟਰ ਪਾਉਣ ਦੀ ਜਿਹੜੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਆਪਾਂ ਈਓ ਸੁਜਾਨਪੁਰ ਬਲਜੀਤ ਸਿੰਘ ਹੋਣਾ ਨਾਲ ਗੱਲਬਾਤ ਕਰਨ ਪਹੁੰਚੇ ਹਾਂ। ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਨਗਰ ਕੌਂਸਲ ਦੇ ਕਰਮਚਾਰੀਆਂ ਦੇ ਉੱਪਰ ਸਵਾਲ ਉੱਠਦੇ ਹੋਏ ਨਜ਼ਰ ਆ ਰਹੇ ਨੇ ਕਿ ਈਓ ਸੁਜਾਨਪੁਰ ਵੱਲੋਂ ਆਪਣੇ ਕਰਮਚਾਰੀਆਂ ਨੂੰ ਕਿਹਾ ਜਾਂਦਾ ਕਿ ਮੌਕੇ ਤੇ ਜਾ ਕੇ ਕੰਮ ਬੰਦ ਕਰਾਓ, ਪਰ ਸਵੇਰ ਦਾ ਇਹ ਮੈਸੇਜ ਜਿਹੜਾ ਉਹਨਾਂ ਨੇ ਆਪਣੇ ਅਧਿਕਾਰੀ ਨੂੰ ਦਿੱਤਾ ਸੀਗਾ, ਪਰ ਉਹਨਾਂ ਵੱਲੋਂ ਕੋਈ ਵੀ ਕੰਮ ਬੰਦ ਨਹੀਂ ਕਰਾਇਆ ਗਿਆ। ਆਪ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਈਓ ਸੁਜਾਨਪੁਰ ਬਲਜੀਤ ਸਿੰਘ ਹੋਣਾ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਪੁਲ ਨੰਬਰ ਪੰਜ ਦੇ ਨੇੜੇ ਇੱਕ ਕਬਜ਼ਾ ਹੋ ਰਿਹਾ ਸੀਗਾ, ਤੁਹਾਨੂੰ ਨੋਟਿਸ ਵੀ ਜਾਰੀ ਕੀਤਾ ਗਿਆ, ਮੁਲਾਜ਼ਮਾਂ ਨੂੰ ਡਿਊਟੀ ਵੀ ਲਗਾਈ ਗਈ ਹੈ।
ਬਿਲਕੁਲ ਹਾਂਜੀ।
ਕੀ ਕਾਰਨ ਹੈਗਾ ਕਿ ਬਾਰ-ਬਾਰ ਕੰਮ ਦੁਬਾਰਾ ਤੋਂ ਸ਼ੁਰੂ ਕਰ ਦਿੱਤਾ ਜਾਂਦਾ?
ਦੇਖੋ, ਇਸ ਸੰਬੰਧੀ ਮੈਂ ਆਪਣੇ ਐਮਏ ਸਾਹਿਬ ਨੂੰ ਵੀ ਸਵੇਰੇ ਕਿਹਾ ਸੀਗਾ, ਅੱਜ ਆਏ ਸੀ ਮੈਂ, ਉਹ ਕੰਮ ਜਿਹੜਾ ਚੱਲ ਰਿਹਾ ਉਹ ਬੰਦ ਕਰਵਾਇਆ ਜਾਏ ਤੇ ਨਾਲ ਹੀ ਨਾਲ ਅਸੀਂ ਜਿਹੜਾ ਆਪਣਾ ਕਲਰਕ ਹੈ ਰਜਿੰਦਰ ਕੁਮਾਰ, ਉਹਦੀ ਵੀ ਡਿਊਟੀ ਲਾਈ ਆ ਕਿ ਜਾ ਕੇ ਮੌਕੇ 'ਤੇ ਸਾਰਾ ਕੰਮ ਬੰਦ ਕਰਵਾ ਕੇ ਆਓ, ਕਿਉਂਕਿ ਉਹ ਤਹਿ ਬਜ਼ਾਰੀ ਦੀ ਦੁਕਾਨ ਹੈ, ਅਸੀਂ ਉਹਦੇ ਕੋਲ ਤਹਿ ਬਜ਼ਾਰੀ ਲੈ ਰਹੇ। ਇਸ ਸੰਬੰਧੀ ਨਹਿਰੀ ਵਿਭਾਗ ਵੱਲੋਂ ਵੀ ਉਹ ਜਗ੍ਹਾ ਦਾ ਕੰਮ ਬੰਦ ਕਰਵਾਇਆ ਗਿਆ ਸੀਗਾ।
ਜੀ।
ਇਸ ਸੰਬੰਧੀ ਅਸੀਂ ਉਹਨੂੰ ਨੋਟਿਸ ਵੀ ਜਾਰੀ ਕੀਤਾ ਗਿਆ ਸੀ ਪਹਿਲਾਂ ਕੰਮ ਨਾ ਕਰੇ ਤੇ ਆਪਣੇ ਮੈਂ ਕਲਰਕ ਦੀ ਡਿਊਟੀ ਵੀ ਲਗਾਈ ਹੋਈ ਹੈ ਜੀ ਕਿ ਕੰਮ ਨਾ ਹੋਵੇ।
ਜੀ। ਸਰ, ਕਿੰਨੇ ਵਜੇ ਡਿਊਟੀ ਲਗਾਈ ਸੀ ਸਵੇਰੇ ਦੀ?
ਅਹ ਸਵੇਰੇ ਐਮਈ ਸਾਹਿਬ ਨੂੰ ਕਿਹਾ ਸੀਗਾ ਕੋਈ ਬਾਰਾਂ ਕੁ ਵਜੇ ਜੀ।
ਜੀ।
ਉਸ ਤੋਂ ਬਾਅਦ ਆਪਣੇ ਦੋ ਢਾਈ ਵਜੇ ਅਸੀਂ ਆਪਣੇ ਕਲਰਕ ਰਜਿੰਦਰ ਕੁਮਾਰ ਨੂੰ ਕਹਿ ਕੇ ਭੇਜਿਆ।
ਸਰ, ਪੰਜ ਵਜੇ ਨੂੰ ਆ ਚੁੱਕੇ ਨੇ, ਕੋਈ ਮੁਲਾਜ਼ਮ ਤੁਹਾਡਾ ਉੱਥੇ ਨਹੀਂ ਪਹੁੰਚਿਆ, ਇਹ ਕਾਰਨ?
ਹਾਂ, ਚਲੋ ਮੈਂ ਫਿਰ ਆਪਣੇ ਕਲਰਕ ਕੋਲੋਂ ਪੁੱਛਣਾ ਕਿ ਕਿਉਂ ਨਹੀਂ ਗਿਆ ਹੈਗਾ, ਕਿਉਂਕਿ ਡਿਊਟੀ ਤੇ ਦੁਪਹਿਰ ਦੀ ਲਗਾਈ ਦੀ ਆ ਉਹਨਾਂ ਦੀ ਜੀ।
ਸਰ, ਅੰਦਰ ਖਾਤੇ ਪੂਰਾ ਕੰਮ ਤਿਆਰ ਹੋ ਗਿਆ ਔਰ ਲੈਂਟਰ ਪੈਣ ਦੇ ਤੱਕ ਸਰੀਆ ਵੱਜ ਚੁੱਕਾ ਹੈ ਤੇ ਕੋਈ ਅਜੇ ਕਾਰਵਾਈ ਨਹੀਂ ਹੋਈ ਅਜੇ।
ਮੈਂ ਹੁਣੇ ਐਮਏ ਸਾਹਿਬ ਨੂੰ ਕਰਕੇ ਮੈਂ ਫਿਰ ਕਹਿੰਦਾ ਵੀ ਇਹ ਕੰਮ ਬੰਦ ਕਰਵਾਇਆ ਜਾਏ।
ਸਰ, ਰੂਲ ਮੁਤਾਬਿਕ ਕਿਆ ਉੱਥੇ ਲੈਂਟਰ ਪੈ ਸਕਦਾ?
ਬਿਲਕੁਲ ਨਹੀਂ ਪਾ ਸਕਦੇ ਜੀ, ਉਹ ਕਮੇਟੀ ਦੀ ਬਿਨਾਂ ਮਨਜ਼ੂਰੀ ਤੋਂ ਉਹ ਕੋਈ ਕੰਮ ਨਹੀਂ ਕਰ ਸਕਦੇ।
ਸਰ, ਕਮੇਟੀ ਦੇ ਦਫ਼ਤਰ ਤੋਂ ਕਿੰਨੀ ਦੂਰੀ ਤੇ ਕੰਮ ਹੋ ਰਿਹਾ ਹੈ ਤੇ ਕੀ ਲੱਗਦਾ ਤੁਹਾਡੇ ਮੁਲਾਜ਼ਮਾਂ ਦੀ ਨਾਕਾਮੀ ਹੈ ਕਿਤੇ?
ਹਮ, ਮੇਰੇ ਧਿਆਨ ਦੇ ਵਿੱਚ ਆਇਆ ਲੱਗਦਾ ਤਾਂ ਹੈਗਾ ਨਾਕਾਮੀ ਆ, ਮੈਂ ਦੇਖਣਾ ਪੂਰੀ ਇਹਦੀ ਜਾਂਚ ਕਰਨਾ ਜੀ ਕਿਉਂ ਕੀ ਪ੍ਰੋਬਲਮ ਹੈ ਕਿੱਥੇ ਕਿ ਮੁਲਾਜ਼ਮ ਸਾਡਾ ਕੋਈ ਇਨਵੋਲਵ ਹੋਇਆ ਤਾਂ ਅਸੀਂ ਉਹਦੇ ਖਿਲਾਫ ਕੋਈ ਕਾਰਵਾਈ ਵੀ ਅਮਲ ਵਿੱਚ ਲੈ ਕੇ ਆਵਾਂਗੇ ਜੀ।